ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਪਹੁੰਚਿਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸਰਬਜੀਤ ਸਿੰਘ ਹੋਣਾ ਦੇ ਘਰ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਹਿਲਾਂ ਆਪਾਂ ਬਹੁਤ ਸਾਰੀਆਂ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ, ਪਸ਼ੂ ਡੇਲੀ ਰੂਟੀਨ ਚ ਆਉਂਦੇ ਆ। ਅੱਜ ਇਸ ਵੀਡੀਓ ਵਿੱਚ ਨਗ ਤੁਹਾਨੂੰ ਆਪਾਂ ਟੋਟਲ ਤਿੰਨ ਦਿਖਾਉਣੇ ਆ। ਦੋ ਮੱਝਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾ ਦਾਂਗੇ। ਦੋ ਪਸ਼ੂ ਗੱਭਣ ਤਿਆਰੀ ਵਾਲੇ ਆ, ਤੇ ਇੱਕ ਜਿਹੜੀ ਮੱਝ ਇੱਧਰ ਤੁਸੀਂ ਦੇਖੋਗੇ ਤਾਜੀ ਸੱਜਰ ਸੂਈ ਆ, ਕੋਈ ਅੱਜ ਭਲਕ ਦੇ ਵਿੱਚ ਸਮਾਂ, ਬਿਲਕੁਲ ਗਿੱਲੇ ਨਾੜੂ ਬੱਚਾ ਮਗਰ, ਫੀਮੇਲ ਕਾਫ ਕੱਟੀ ਨੂੰ ਜਨਮ ਦਿੱਤਾ। ਸੋ ਮੱਝ ਚੰਗੀ ਆ ਵੱਡੇ ਕੱਦ ਕਾਠ ਦੇ ਵਿੱਚ। ਕਿਸਾਨ ਵੀਰੋ, ਅੱਜ ਤਰੀਕ ਗਿਆਰਾਂ ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਪਸ਼ੂ ਤਿੰਨ ਦਿਖਾਉਣੇ ਆ। ਬਾਕੀ ਮੇਰਾ ਵੀਰ ਜਿਹੜਾ ਸੋਇਆ ਸੋਇਆ ਐਨੀਮਲ ਹੁੰਦਾ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ, ਤੇ ਗੱਭਣ ਪਸ਼ੂ ਨੂੰ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਉਹ ਕਰਨੀ ਤੁਹਾਡਾ ਫਰਜ਼ ਬਣਦਾ। ਆਪਣੀ ਜਿੱਦਾਂ ਮਰਜ਼ੀ ਤਸੱਲੀ ਤੁਸੀਂ ਆਣ ਕੇ ਵਿਜ਼ਿਟ ਕਰਕੇ ਕਰ ਸਕਦੇ ਹੋ। ਬਿਲਕੁਲ ਸ਼ਕਰੀ ਪਿੰਡ ਨੇੜੇ ਸਰਹਾਲੀ ਕਲਾਂ, ਠੀਕ ਹੈ ਜੀ। ਸਰਹਾਲੀ ਥੋੜੀ ਦੂਰੀ ਤੇ ਆ, ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਆ। ਸਰਾਲੀ ਮੰਡ ਜੱਲੇਵਾਲ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਾਜੀ ਠੀਕ ਠਾਕ?
ਐ ਠੀਕ ਠਾਕ, ਮੈਂ ਕਿਰਪਾ ਗੁਰੂ ਰਾਮਦਾਸ ਦੀ, ਐ ਮੇਰਾ ਚੜ੍ਹਦੀਆਂ ਕਲਾ, ਗੁਰੂ ਰਾਮਦਾਸ ਦੀ ਕਿਰਪਾ ਜੀ ਮਾਲਕ।
ਮਾਰੀ ਜਾਂਦੇ ਛਾਲਾਂ ਜੀ। ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਵੀਰ ਜੀ, ਮਾਲ ਇਸੇ ਤਰ੍ਹਾਂ ਤਕਰੀਬਨ ਆਉਂਦਾ ਜਾਂਦਾ ਰਹਿੰਦਾ, ਵੀਡੀਓ ਥੋੜੀ ਜਿਹੀ ਵਿੱਚ ਲੇਟ ਹੋ ਜਾਂਦੀ, ਬਟ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ, ਹਾਂ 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 ਹਾਂਜੀ, ਇੱਕ ਦੋ ਪਹੂ ਆਉਂਦੇ ਜਾਂਦੇ, ਜਿਸ ਤਰ੍ਹਾਂ ਕੋਹਾ ਕੰਮ ਕੁੰਮ ਦੇ ਦਿਨਾਂ ਦੇ ਵਿੱਚ ਥੋੜਾ ਜਿਹਾ ਕੰਮ ਵੀ ਇੱਕ ਦੋ ਲਈ ਆਏ ਆ ਵਿੱਚ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਅੱਜ ਆਪਣੇ ਕੋਲ ਜਿਵੇਂ ਆਪਾਂ ਇੱਕ ਸਟਾਰਟਿੰਗ ਤੋਂ ਸ਼ੁਰੂਆਤ ਕੀਤੀ ਹੈ ਵੀ ਤਿੰਨ ਹੀ ਪਸ਼ੂ ਆ।
ਪਸ਼ੂ ਤੇ ਚਾਰ ਹੀ ਸੰਧੂ ਸਾਹਿਬ, ਇੱਕ ਵਹਿੜ ਵੇਖੀ ਆ ਤੇ ਹੁਣ ਤਿੰਨ ਆਏ ਹੋਏ ਨੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਹੀ ਮੱਝ ਸੂਈ ਹੈ, ਦੋ ਗੱਭਣ ਆ ਗਏ ਆਪਣੇ ਕੋਲ।
ਹਾਂਜੀ ਹਾਂਜੀ, ਇਹ ਮੈਂ ਰਾਤ ਦੀ ਸੂਈ ਹੈ ਜੀ, ਕੋਈ ਦਸ ਵਜੇ ਦੇ ਸਮੇਂ ਨਾਲ।
ਠੀਕ ਹੈ ਜੀ।
ਜੇਰ ਜੂਰ ਬਿਲਕੁਲ ਓਕੇ ਪਾਤੀ ਉਹਨੇ।
ਰਾਤ ਆਪਣੇ ਇੱਥੇ ਫਾਰਮ ਤੇ ਘਰੇ ਇੱਥੇ?
ਹਾਂ ਹਾਂ ਹਾਂ, ਆਪਣੇ ਕੋਲ ਸੂਈ ਹੈ ਜੀ। ਜੇਰ ਜੂਰ ਦੀ ਵੀਡੀਓ ਵੀ ਆਪਾਂ ਨੂੰ ਜੇਰ ਆਪਣੇ ਨੂੰ।
ਠੀਕ ਹੈ ਜੀ,
ਇੱਕ ਚਵਾਈ ਹੋਈ ਸੰਧੂ ਸਾਹਿਬ ਦੀ ਸਵੇਰੇ।
ਠੀਕ ਹੈ ਵੀਰ ਜੀ। ਮਾਰਨਿੰਗ?
ਹਾਂਜੀ ਹਾਂਜੀ, ਸਾਢੇ ਚਾਰ ਲੀਟਰ ਵੱਧ ਬੋਲਾ ਕੱਢਿਆ ਵਾ।
ਠੀਕ ਹੈ ਜੀ, ਠੀਕ ਆ। ਪਹਿਲੀ ਚੁਆਈ ਹੋ ਗਈ ਹੈ ਨਾ।
ਹਾਂਜੀ ਹਾਂਜੀ, ਇੱਕ ਚਵਾਈ ਹੋ ਗਈ ਹੈ ਜੀ।
ਤੇ ਅੱਛਾ ਵੀਰ, ਇਹਦਾ ਸੂਆ ਕਿੰਨਵਾਂ ਹੋਊਗਾ? ਮੈਂ ਇਹਦਾ ਤੀਜਾ ਸੂਆ, ਮਗਰ ਵੀ ਕੱਟੀ ਆ ਗਈ ਆ।
ਸੂਆ ਤੀਜਾ ਜੀ। ਹਾਂਜੀ, ਮਗਰ ਕੱਟੀ ਆ ਜੀ।
ਲਓ ਵੀ ਮਗਰ ਕੱਟੀ ਆ, ਫੀਮੇਲ ਕਾਫ, ਬਿਲਕੁਲ ਗਿੱਲੇ ਨਾੜੂਏ ਨਾਲ ਬੱਚਾ। ਆਹ ਦੇਖੋ, ਰਾਤ ਹੀ ਸੂਈ ਆ, ਜੇਜੂਰ ਪ੍ਰੋਪਰ ਪਾਤੀ ਆ, ਠੀਕ ਹੈ ਜੀ। ਉਹਦੀ ਵੀਡੀਓ ਬਣੀ ਪਈ ਆ, ਸੋ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ
ਆਹ ਫੇਸ ਕੁਆਲਿਟੀ ਇਹਦੀ, ਠੀਕ ਹੈ ਜੀ। ਤੇ ਆਹ ਹਵਾਨਾ ਚੱਡਾ, ਚੋਣ ਚਾਣ ਦੀ ਵੀਰ ਪੋਲੀ ਐਨ ਬਰਾਬਰ ਨਿਕਲਿਆ।
ਬਿਲਕੁਲ ਜੀ। ਇਹ ਮੋਗੀ ਚੋਣ ਕੇ ਦਾ ਜਿਹੜਾ ਸੂਆ ਡੰਗਰ ਆ, ਚੋਕ ਵੇਖ, ਚਵਾਈ ਇੱਕ ਨੰਬਰ।
ਠੀਕ ਹੈ ਜੀ। ਲਓ ਜੀ, ਬਾਕੀ ਬੇਰਬੋਨ ਹਵਾਨੇ ਚੱਡੇ ਦੇ ਉੱਪਰ ਤੁਸੀਂ ਆਹ ਦੇਖੋ, ਠੀਕ ਹੈ ਜੀ। ਤੇ ਪੂਰੀ ਬਾਡੀ ਬਣਤਰ ਦੀ ਨਿੱਗਰ, ਵੱਡੇ ਕੱਦ ਕਾਠ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ।
ਹਾਂਜੀ ਸੰਧੂ ਸਾਹਿਬ, ਬਾਕੀ ਦੁੱਧ ਵੀ ਚੰਗਾ ਭਰਾਉਂਦੀ ਆ, ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਕੱਢਦੀ ਆ ਜੰਮੀ।
ਹਾਂ ਠੀਕ ਹੈ ਜੀ, ਪਿਛਲੇ ਸੂਬਿਆਂ ਦਾ ਜੀ।
ਹਾਂਜੀ ਹਾਂਜੀ,
ਆਹ ਦੇਖੋ, ਗੈਪ ਕਰੋ ਚੈੱਕ, ਠੀਕ ਹੈ ਜੀ। ਆਪਸੀ ਥਣਾਂ ਦਾ ਗੈਪ ਬਹੁਤ ਵਧੀਆ, ਚੰਗੀ ਵਿਰਲ ਉੱਤੇ ਥਣ ਲੱਗਾ ਤੇ ਪੂਰੀ ਮਜ਼ਬੂਤ ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ। ਹਾਂ, ਨਿੱਗਰ ਆ, ਚੰਗੀ ਆ ਜੀ, ਬਾਕੀ ਸਾਂਭੀ ਵੀ ਚੰਗੀ ਮੈਂ।
ਤੀਜਾ ਸੂਆ ਤੇ ਲੰਬਾਈ ਲੰਬੂਈ ਮੈਂ ਤੁਹਾਨੂੰ ਇੱਕ ਵਾਰੀ ਚੈੱਕ ਕਰਾਉਣੀ ਆਪਾਂ ਬਾਹਰ ਇੱਧਰ ਕੱਢ ਕੇ ਤੋਰ ਕੇ। ਸੋਹਣੀ ਹਾਈਟ ਲੈਂਥ ਵਾਲੀ ਜਿਹੜੀ ਦੋਸਤੋ ਮੱਝ ਆ। ਬਾਕੀ ਚਵਾ ਪਸਮਾ ਚੰਗਾ, ਠੀਕ ਹੈ ਜੀ, ਕਿਉਂਕਿ ਇੱਕ ਚਵਾਈ ਜਿਹੜੀ ਇਹਦੀ ਹੋ ਚੁੱਕੀ ਹੈ, ਠੀਕ ਹੈ ਜੀ, ਉਸ ਵਿਹਾਵ ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਠੀਕ ਹੈ।
ਚਵਾਈ ਇੱਕ ਨੰਬਰ ਦੀ ਜੀ ਸੰਧੂ ਸਾਹਿਬ। ਆ ਚਵਾਈ ਕੋਈ ਹੈ ਗੱਲ
ਚਵਾਈ ਇੱਕ ਨੰਬਰ ਆ।
ਐਨ ਲਗਾ
ਹਾਂ, ਐਨ ਤੁਰਦੇ ਲੰਬਾ ਲੰਬਾਈ ਲੰਬਾਈ ਬੜੀ ਵੇਲ ਬੂਲ ਦੀ ਬੜੀ ਆ ਹੈ
ਐ ਲੰਮੀ ਕਰਦੇ। ਹਾਂਜੀ ਹਾਂਜੀ ਜੀ, ਸਾਂਭੀ ਵੀ ਚੰਗੀ ਆ, ਮੈਂ ਬਹੁਤ ਕੱਦ ਵਜਨ ਬਾਡੀ ਵਾਲੀ ਆ, ਪਰ ਇਹ ਕਰਦੇ ਨੇ
ਨਾ। ਕੋਈ ਗੱਲ ਨਹੀਂ, ਉਹ ਥੋੜਾ ਬੱਚੇ ਦਾ ਕਰਦੀ, ਕੋਈ ਗੱਲ ਨਹੀਂ। ਇੱਥੇ ਨੇੜੇ ਨੇੜੇ ਤੋਰ ਦਿੰਦੇ ਆ ਇਹਨੂੰ ਲੰਬਾ।
ਬੱਚੇ ਐ ਕੱਢ ਦਿੰਦੇ ਬਾਹਰ ਨੂੰ, ਕੋਈ ਨਹੀਂ। ਇਹ ਨਾ ਘਰੇ ਮੈਂ ਕਿਸੇ ਨੇ ਸਾਂਭੀ ਚੰਗੀ ਜੰਮੀ ਪਾਈ ਘਰੇ ਕੱਢੀ ਗਈ।
ਆਨੇ ਨੇ ਚੰਗੀ ਰੀਝ ਨਾਲ ਸਾਂਭੀ ਹੈਗੇ। ਲਓ ਵੀ ਹਾਈਟ ਕੱਦ ਕਰੋ ਚੈੱਕ, ਠੀਕ ਹੈ ਜੀ।
ਹਾਂ, ਬੰਦੇ ਆਪਣੇ ਖਾਸ ਹੀ ਜੀ ਇਹ ਬੰਦੇ, ਇਹ ਆਈ ਆਈ ਵੀ ਮਤਲਬ ਖਾਸ ਬੰਦੇ ਆਪਣੇ ਇੱਥੇ ਸਾਡੇ ਪਿੰਡ ਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਦੇ।
ਅੱਛਾ ਜੀ, ਲਓ ਵੀ ਬਾਕੀ ਵਿਰਲ ਵੇਖੋ।
ਹਾਂਜੀ। ਬਾਕੀ ਸੰਧੂ ਸਾਹਿਬ ਆਖਣਾ ਚਲੋ ਆਪਾਂ ਚੋਈ ਤੇ ਨਹੀਂ, ਫੈਂਟ ਵੀ ਮੈਂ ਦੀ ਇੰਨੀ ਜੇ ਕਿਸੇ ਵੀਰ ਖਾਣੀ ਆ, ਫੈਂਟ ਦਸ ਜ਼ੀਰੋ ਤੋਂ ਉੱਤੇ ਆਉਂਦੇ ਮੈਂ ਨਾਮ ਦੀ ਹੋਵੇ। ਦੁੱਧ ਵੀ ਚੌਦਾਂ ਤੋਂ ਪੰਦਰਾਂ ਲੀਟਰ ਬਣਾਉਂਦੀ ਆ।
ਠੀਕ, ਹਾਂ ਬਾਕੀ ਮੱਝ ਵੀਰ ਸਬਜ਼ੀ ਬਹੁਤ ਵਧੀਆ, ਚੰਗੀ ਵੱਡੀ ਆ, ਢਾਂਚੇ ਢੂੰਚੇ ਦੀ ਬੜੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ ਪੂਰੀ ਪਲੀ ਪਲੀਤੀ ਮੈਂ ਆ। ਵੈਸੇ ਚਲੋ ਸੂਸ ਸਵਾਦ ਦੇ ਵਿੱਚ ਇੱਕ ਵਾਰੀ ਪਸ਼ੂ ਆਇਆ ਹੁੰਦਾ ਤੇ ਫਿਰ ਵੀ ਕਰਮਾਂ ਵਾਲੀ ਕਿਸੇ ਪਾਸਿਓਂ ਕੋਈ ਇਹ ਨਹੀਂ ਵਿਖਾਉਂਦੀ ਪਈ ਕਿ ਵੀ ਸੂਈ ਆ।
ਹਾਂ ਹਾਂ, ਫੇਰ ਵੀ ਉਹਨਾਂ ਦਾ ਕੋਈ ਫਰਕ ਨਹੀਂ ਪਿਆ, ਫੇਰ ਵੀ ਉਤਰਾ ਸੂਈ ਤੇ ਡੰਗਰ ਦਾ ਪੈ ਹੀ ਜਾਂਦਾ ਫਰਕ।
ਹਾਂ, ਕਿਉਂਕਿ ਬੱਚਾ ਵੇਖ ਲਈਏ ਤੇ ਮਗਰ ਕੱਟੀ ਬੜੀ ਜੰਮੀ ਪਲੀ ਆ, ਵੇਖੋ ਕੱਟੀ ਪੂਰੀ ਨਿੱਗਰ ਆਈ ਆ ਮਗਰ, ਤੇ ਇੰਨਾ ਬੱਚਾ ਅੰਦਰੋਂ ਆਉਣਾ, ਠੀਕ ਹੈ ਜੀ।
ਇੱਥੇ ਬੰਨ। ਹਾਂਜੀ, ਕੱਟੀ ਚੰਗੀ ਪੂਰੇ ਠੀਕ ਠੀਕ ਹੈ ਜੀ।
ਉਸ ਤੋਂ ਬਾਅਦ ਪਸ਼ੂ ਥੋੜਾ ਬਾਰਾ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ।
ਬਾਕੀ ਜੇਰ ਵਾਲੀ ਪਾਈ ਸੰਧੂ ਸਾਹਿਬ ਆ, ਪੂਰਾ ਤਗੜਾ ਪੱਟ ਨਾਨਕ ਜੇਰ ਦਾ ਠੋਕਿਆ ਐ ਬਹਿ ਗਈ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਹੈ, ਬਹੁਤ ਖੂਬਸੂਰਤ ਚੰਗੀ ਮੱਝ ਆ, ਠੀਕ ਹੈ ਜੀ। ਬਾਕੀ ਬਖਾਲਾ ਬਖੂਲਾ ਬਹੁਤ ਵਧੀਆ। ਤੇ ਵੈਸੇ ਚਵਾਈ ਜਿਹੜੀ ਕੋਈ ਚਾਰ ਪੰਜ ਚਾਰ ਲੀਟਰ ਮਾਰਨਿੰਗ ਕਰ ਲਈ ਆ, ਤੇ ਹੁਣ ਮੈਨੂੰ ਲੱਗਦਾ ਵੀ ਸ਼ਾਮ ਦੀ ਚਵਾਈ ਦੇ ਟਾਈਮ ਥੱਲੇ ਪੂਰੀ ਖਿੜ ਜੂਗੀ ਅਜੇ।
ਹਾਂਜੀ, ਚਾਰ ਚਾਰ ਤੋਂ ਮਤਲਬ ਸਾਢੇ ਚਾਰ ਪੂਰੀ ਪੂਰੀ ਖੜੂਗੀ ਜੀ।
ਆ ਬਹੁਤ ਸੋਹਣਾ ਬਖਾਲਾ, ਇੱਕ ਸਾਰ ਲੇਵਾ, ਠੀਕ ਹੈ ਜੀ, ਕੋਈ ਕਿਸੇ ਪਾਸੇ ਖੁੰਝੀ ਨਹੀਂ ਗੀ।
ਲੱਗਾ ਮੈਂ ਪਿੱਠ ਪੁੜੇ ਦੀ ਚੰਗੀ ਆ ਸੰਧੂ ਸਾਹਿਬ ਮੈਂ। ਹਾਂਜੀ ਹਾਂਜੀ।
ਤੇ ਇਹਦਾ ਵੀਰ ਸਰਬਜੀਤ ਕੀ ਡਿਮਾਂਡ, ਕੀ ਮੁੱਲ ਕਰਤਾ?
ਇਹਦਾ ਮੁੱਲ ਤੇ ਭਾਵੇਂ ਸੰਧੂ ਸਾਹਿਬ ਆਪਾਂ ਲੱਖ ਕਰ ਦਈਏ ਤੇ ਆਪਾਂ ਪਚਾਨਵੇਂ ਦੀ ਦੇ ਦਾਂਗੇ, ਵਿੱਚੋਂ ਮਾਨ ਤਾਨ ਕਰ ਦਾਂਗੇ।
ਹਾਂਜੀ, ਪਚਾਨਵੇਂ ਦੀ, ਵੀ ਜਿੱਥੇ ਕ ਆਪਾਂ ਨਾਰਮਲੀ ਦੇ ਦੇਣੀ ਆਪਣੀ।
ਹਾਂਜੀ
ਹਾਂ
ਹਾਂ ਹਾਂ, ਜਿੱਥੇ ਕਿ ਦੇ ਦੇਣੀ ਆਪਾਂ ਤੁਹਾਡਾ ਮੁੱਲ ਉਹਨੇ ਅੱਗੇ ਉਹਨੇ ਕਿ ਆਪਾਂ ਰੱਖਦੇ ਜਿੰਨੇ, ਬਾਕੀ ਕਰਦਾ ਕਿ ਕੋਈ ਵੀਰ ਦਾ ਮਾਨ ਤਾਨ।
ਠੀਕ ਹੈ, ਬਿਲਕੁਲ ਬਿਲਕੁਲ ਸਹੀ ਹੈ ਜੀ।
ਬਾਕੀ ਮੈਂ ਰੱਖਣ ਵਾਲੀ ਵੀ ਕਿਸ ਘਰੇ ਰੱਖਣੀ ਬਹੁਤ ਚੰਗੀ ਆ ਰੱਖਣ ਦੀ, ਕੋਈ ਇਹ ਨਹੀਂ ਵੀ ਕੋਈ ਮਾਸਾ ਜਿੰਨਾ ਕੋ ਲਾਂਭੇ।
ਆ ਨਹੀਂ ਚੰਗੀ ਆ ਮੱਝ ਵੀਰ, ਸਾਰਾ ਕੁਝ ਦੱਸੀ ਜਾਂਦਾ ਪਿਆ ਸਾਹਮਣੇ ਆ।
ਹਾਂਜੀ
ਲਓ ਵੀ ਇੱਕ ਲੱਖ ਦੋਸਤੋ ਦੀ ਡਿਮਾਂਡ ਆ ਤੇ ਪਚਾਨਵੇਂ ਹਜ਼ਾਰ ਲੈ ਦੇ ਆ, ਠੀਕ ਆ ਜੀ। ਤੇ ਬਾਕੀ ਜਿਹੜੇ ਭਰਾ ਨੂੰ ਜਚੂਗੀ ਸੌਦਾ ਕਰ ਲਿਓ, ਚੋ ਕੇ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੀ ਚੱਲਿਆ ਜੇ, ਠੀਕ ਆ ਜੀ।
ਹਾਂਜੀ, ਆਪਦੀ ਤਸੱਲੀ ਕਰਕੇ ਖੜੇ ਕੋਈ ਨਹੀਂ।
ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਥੋੜਾ ਲਾਗੇ ਤੋਂ ਥਣ ਵਿਖਾ ਦਈਏ ਤੁਹਾਨੂੰ।
ਚਵਾਈ ਚੂਈ ਇੱਕ ਨੰਬਰ ਆ ਜੀ।
ਆ ਦੇਖੋ, ਠੀਕ ਹੈ ਜੀ, ਠੀਕ ਆ। ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਪਣੇ ਕੋਲ ਇੱਕ ਆਹ ਮੱਝ ਗੱਭਣ ਖੜੀ ਹੈ ਜੀ।
ਇਹ ਗੱਬ ਇਹ ਗੱਭਣਾ ਜੀ, ਆ ਖੋਲ।
ਅੱਛਾ ਵੀਰ, ਇਹਦਾ ਸੂਆ ਕਿੰਨਵਾਂ?
ਇਹਦਾ ਸੂਆ ਤੀਜਾ ਜੀ ਸੰਧੂ ਸਾਹਿਬ।
ਤੀਜਾ ਸੂੰਦੀ ਆ।
ਹਾਂਜੀ, ਮੱਝ ਨਾ ਸਿਰ ਉਹਨਾਂ ਥੋੜੀ ਕਰਦੀ।
ਮੱਝ ਇਹ ਵੀ ਕਰਮ ਵਾਲੀ ਦੁੱਧ ਵਾਲੀ ਉਤੋਂ ਉੱਚੀ ਅੱਚੀ ਆ ਪੂਰੀ ਪਿੱਛੋਂ ਹੱਡੀ ਤੋਂ।
ਹਾਂਜੀ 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 ਹਾਂਜੀ, ਸਾਫ ਸੁਥਰੀ ਆ।
ਲਓ ਦੋਸਤੋ, ਸਿੰਗਲ ਹੱਡੀ ਦੀ ਆ ਤੇ ਨੀਲੀ ਦੇ ਵਿੱਚ ਕੋਈ ਵੀਰ ਮੰਨ ਸਕਦਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਆ ਨੀਲੀ ਦਾ ਪੱਕਾ।
ਨੀਲੀ ਵਿੱਚ ਪੱਖ ਆ ਮੈਂ ਇਹਦਾ, ਬਿਲਕੁਲ ਪਤਲੀ ਚਮੜੀ ਆ।
ਹਾਂਜੀ
ਤੀਜਾ ਸੂਆ ਜੀ, ਲੈਂਦੀ ਇਹਦੇ ਲੈ ਜੂ ਅੱਠ ਸੱਤ, ਇਹ ਹਫਤਾ ਮੰਨ ਕੇ ਕੋਈ ਕਰੇ ਸੌਦਾ।
ਹਾਂਜੀ ਹਾਂਜੀ, ਤੀਜਾ ਸੂਆ ਸ਼ਰਤ ਮੈਂ ਹਫ਼ਤਾ ਲੈ ਜੂਗੀ ਸੰਧੂ ਸਾਹਿਬ।
ਹਾਂ ਜੀ, ਲਓ ਵੀ ਇੱਕ ਹਫਤਾ ਦੋਸਤੋ ਸਮਾਂ ਅਜੇ ਦਾ ਪਿਆ ਹੈ ਸੂਣ ਦਾ, ਠੀਕ ਆ ਜੀ।
ਹਾਂਜੀ ਹਾਂਜੀ, ਹਫ਼ਤੇ ਬਣਨ ਵੀ ਚੰਗੀ, ਮੈਂ ਸਾਫ ਸੁਥਰੀ ਆ। ਹਾਂਜੀ,
ਤੇ ਬਾਕੀ ਜਿੰਨੇ ਵੀ ਆ ਬਿਲਕੁਲ ਪਤਲੇਪਨ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ ਮੈਂ ਆ। ਆਹ ਫੇਸ ਕੁਆਲਿਟੀ ਵਿਖਾਉਣੇ ਆ ਤੁਹਾਨੂੰ, ਬਿਲਕੁਲ ਛੋਟਾ ਸਿੰਗ ਆਹ ਦੇਖੋ।
ਦੁੱਧ ਵਾਲੀ ਆ ਮੈਂ ਸੰਧੂ ਸਾਹਿਬ। ਐਂ ਲੱਗਾ ਪਾਣੀ ਤੇ ਆਈ ਫੇਰਨਾ।
ਸੋ ਲਾਏ ਬਣਾਏ ਪਈ ਹੈ ਦੋਸਤੋ, ਅਜੇ ਤਕਰੀਬਨ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਸੋ ਸਮਾਂ ਨਾਰਮਲੀ ਪੰਜ ਛੇ ਸੱਤ ਦਿਨ ਆਰਾਮ ਨਾਲ ਲੈ ਜੂਗੀ ਅਜੇ। ਸੋ ਸਬੂਤ ਨਿਸ਼ਾਨ ਆ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ। ਸੋ ਨੀਲੀ ਦੀ ਮੱਝ ਆਪਾਂ ਨੂੰ ਗਿਣ ਸਕਦੇ ਆ ਵੀ ਨੀਲੀ ਦੀ ਮੱਝ ਆ। ਤੇ ਬਾਕੀ ਅੱਗੇ ਰੇਟ ਮੁੱਲ ਵੀ ਬੜਾ ਜਾਇਜ਼।
ਬਾਕੀ ਸੰਧੂ ਸਾਹਿਬ ਸਾਫ ਸੁਥਰੀ ਆ, ਥਾਂ ਤੁਹਾਨੂੰ ਬਹੁਤ ਚੰਗਾ ਵਾ। ਬਾਕੀ ਦੁੱਧ ਵਾਲੀ ਆ ਪਤਾ, ਇਹ ਦੁੱਧ ਮੈਂ ਦਸ ਗਿਆਰਾਂ ਕਿਲੋ, ਮਤਲਬ ਜ਼ਿਆਦਾ ਨਹੀਂ, ਦਸ ਗਿਆਰਾਂ ਕਿਲੋ।
ਹਾਂ ਠੀਕ ਹੈ ਜੀ। ਆਹ ਦੇਖੋ
ਤੱਪਣ ਤੁੱਪਣ ਬੜੀ ਓਕੇ ਆ, ਕੋਈ ਭਾਰ ਪਿੱਛੇ ਦੀ ਕੋਈ ਗਰੰਟੀ ਕੋਈ ਇਹ ਨਹੀਂ ਵੀ ਕੋਈ ਕੋਈ ਨਹੀਂ ਕੋਈ ਨਹੀਂ ਜੀ, ਪੰਜ ਪੈਸੇ ਨਹੀਂ ਤਪਾਈ ਵੀ ਇੰਨਾ।
ਵੀ ਕੋਈ ਕਮੀ ਪੇਸ਼ੀ ਹੈ ਨਹੀਂ ਜੀ ਮੈਂ ਇਹਦੇ ਵਿੱਚ। ਆ ਚੰਗੀ ਆ ਮੱਝ ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਬਾਕੀ ਦੋਸਤੋ ਸਮਾਂ ਹੀ ਆ ਜਿਹੜਾ ਕੋਈ ਪੰਜ ਚਾਰ ਦਿਨ ਲੈਂਦੀ ਆ।
ਹਾਂਜੀ ਹਾਂਜੀ, ਹਫਤੇ ਦੇ ਅੰਦਰ ਬਾਹਰ।
ਤੇ ਪਿੰਡੇ ਪੁੰਡੇ ਦੀ ਵੇਖੋ ਤੁਸੀਂ ਬੜੀ ਸੋਹਣੀ ਆ, ਠੀਕ ਹੈ ਜੀ। ਬਿਲਕੁਲ ਪਤਲਾ ਪਿੰਡਾ, ਦੁੱਧ ਵਾਲੀ ਮੈਂ ਆ।
ਹਾਂਜੀ,
ਨਾਰਮਲੀ ਆਪਾਂ ਸਾਰੇ ਵੀਰ ਕਹਿ ਦਿੰਦੇ ਆ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਜਿਹੜਾ ਪਸ਼ੂ ਆ ਜਾਂ ਉੱਚੀ ਹੱਡੀ ਦੇ ਵਿੱਚ ਆ, ਨਾਰਮਲੀ ਚੰਗਾ ਦੁੱਧ ਚਵਾ ਜਾਂਦਾ। ਤੇ ਇਹਦਾ ਵੀਰ ਸਬਜੀ ਕੀ ਡਿਮਾਂਡ ਆਪਾਂ ਅੱਜ ਕਰਦੇ ਆ?
ਇਹ ਸੰਧੂ ਸਾਹਿਬ ਡਿਮਾਂਡ ਤੇ ਆਪਾਂ ਪਝੱਤਰ ਹਜ਼ਾਰ ਦੀ ਆ, ਤੇ ਆਪਾਂ ਇਹ ਸੱਤਰ ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਹੀ ਕਰਾਂਗੇ।
ਆ ਸੱਤਰ ਦੀ, ਠੀਕ ਹੈ ਜੀ।
ਹਾਂਜੀ
ਡਿਮਾਂਡ ਪਝੱਤਰ ਆ, ਥੋੜੀ ਜੀ ਵੀਰੇ ਇਹਨੂੰ ਹਿੱਕ ਕੇ ਦਿਖਾ ਦਈਏ।
ਹਾਂਜੀ,
ਲਓ ਦੋਸਤੋ ਸੱਤਰ ਹਜ਼ਾਰ ਦੀ ਇਹ ਲਾਸਟ ਲੈ ਦੇ ਆ, ਪਝੱਤਰ ਹਜ਼ਾਰ ਡਿਮਾਂਡ ਆ, ਠੀਕ ਆ ਜੀ।
ਹਾਂ ਜੇ ਕੋ ਥੋੜਾ ਜਿਹਾ ਮਾਨਤਾਨ ਵੀਰ ਦਾ ਹੋ ਜਾਊਗਾ, ਚਲੋ
ਸੋ ਬਾਕੀ ਇੱਕ ਵਾਰੀ ਫੇਰ ਤੁਸੀਂ ਆ ਵੇਖੋ ਬੈਕ ਸਾਈਡ ਤੋਂ ਅੱਗੋਂ ਪਿੱਛੋਂ ਕਰੋ ਚੈੱਕ।
ਸਾਫ ਸੁਥਰੀ।
ਤੇ ਕਰਮਾਈ ਥੱਲਿਓਂ ਕਾਫੀ ਸੋਹਣਾ ਬਣੂਗਾ ਜੇ ਘੱਟੋ ਘੱਟ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਦੱਸੂਗੀ ਵੀ ਹੈ ਕੀ ਇਹ ਸ਼ੈ, ਠੀਕ ਆ।
ਹਾਂਜੀ, ਇਹ ਮੰਨ ਕੇ ਚਲੋ।
ਆਹ ਦੇਖੋ ਇੱਕ ਸਾਰ ਪੱਧਰ, ਕੋਈ ਇਹ ਨਹੀਂ ਹੈਗਾ ਬਾਈ ਸ਼ਾਹੀ ਦਾ ਕੋਈ ਨੱਕਾ ਨੁੱਕਾ, ਕੋਈ ਕਿਸੇ ਰਕਮ ਦੀ ਕੋਈ ਗੱਲਬਾਤ ਨਹੀਂ ਗੀ। ਤੇ ਬਾਕੀ ਮੂੰਹ ਮੱਥੇ ਵੀ ਚੰਗੀ ਲੱਗਦੀ ਹੈ, ਕਿਉਂ ਸਿੰਗ ਜਿਹੜਾ ਬਿਲਕੁਲ ਗੋਲਾਈ ਦੇ ਵਿੱਚ ਆ, ਬੈਕ ਸਾਈਡ ਤੋਂ ਬਿਲਕੁਲ ਗੋਲਾਈ ਦੇ ਵਿੱਚ ਸਿੰਗ ਆ। ਤੇ ਸੱਤਰ ਹਜ਼ਾਰ ਇਹ ਲਾਸਟ ਲੈ ਦੇ ਆ, ਜਿੱਥੇ ਕਿਸੇ ਭਰਾ ਨੂੰ ਦਿੱਤੀ ਜਾਊਗੀ। ਇੱਧਰ ਆਪਣੇ ਕੋਲ ਇੱਕ ਵੀਰਾ ਵੱਛੀ ਖੜੀ ਹੈ, ਵਹਿੜ ਖੜੀ ਹੈ ਜਰਸੀ ਦੇ ਵਿੱਚ,
ਹਾਂਜੀ, ਇਹ ਪੱਧਰਾ ਹੀ ਭਾ ਜੀ ਇਹਦਾ। ਇਹ ਜਰਸੀ ਵਾੜ ਆ, ਇਹ ਦੂਜਾ ਸੂਆ ਮੰਨ ਲਿਓ, ਘਰ ਵਾਲੇ ਦੇ ਦੂਜਾ ਹੀ ਜਾਂਦੇ, ਦੂਜਾ ਮੰਨ ਲਿਓ, ਕੋਈ ਤੀਜਾ ਮੰਨ ਲਿਓ।
ਠੀਕ ਹੈ ਜੀ।
ਹਾਂਜੀ, ਕੋਈ
ਮੈਨੂੰ ਲੱਗਦਾ ਵੀ ਜਿੰਨਾ ਕੁ ਮੁੱਲ ਕਰਦੇ ਨਾ ਜੇ ਉਹ ਸਾਡਾ ਸੂਬੇ ਦੇ ਕਿਸੇ ਨੇ ਵੇਖਣੀ ਨਹੀਂ ਗੀ।
ਮੁੱਲ ਆਪਣਾ ਜਾਇਜ਼ ਹੀ, ਆਪਾਂ ਤੁਹਾਨੂੰ ਅੱਗੇ ਵੀਡੀਓ ਪਾਈ ਦੀਆਂ ਹੀ ਆ, ਮੁੱਲ ਆਪਣਾ ਪੱਧਰਾ ਹੀ ਆ।
ਹਾਂ ਬਿਲਕੁਲ, ਵੈਸੇ ਪਸ਼ੂ ਭਾਜੀ ਵੇਖੋ ਜੇ ਦਰਮਿਆਨਾ ਪਸ਼ੂ ਆ ਜਾਂ ਚੰਗਾ ਪਸ਼ੂ ਆ ਫਿਰ ਵੀ ਭਾਅ ਪੜਤਾ ਬੜਾ ਜਾਇਜ਼ ਆ, ਫਿਰ ਵੀ ਚੰਗਾ ਭਾਅ ਪੜਤਾ ਵਿਕਣਾ ਜੀ।
ਹਾਂ, ਭਾ ਪੜਤਾ ਇਹਦਾ ਸੰਧੂ ਸਾਹਿਬ, ਇਹਦੀ ਵੀ ਡਿਮਾਂਡ ਤੇ ਆਪਾਂ ਪੰਜੀ ਹਜ਼ਾਰ ਦੀ ਕਰਦੇ ਆ, ਆਪਾਂ ਬਾਈ ਦੀ ਦੇ ਦਾਂ, ਇੱਕੀ ਦੀ ਦੇ ਦਾਂਗੇ, ਇੱਕੀ ਦੀ ਲਾਸਟ ਆ।
ਆ ਤੂੰ ਲਾਸਟ ਉਹ ਜਿਵੇਂ ਉਹਦੇ ਵੀ ਸ਼ਗਨ ਸਕੀਮ ਵਾਲਾ ਕੰਮ ਹੀ ਆ।
ਹਾਂ, ਸਖਨ ਸਕੀਮਾਂ ਵਾਲਾ ਹੀ ਕੰਮ ਇਹਦਾ।
ਲਓ ਵੀ ਦੋਸਤੋ, ਦੂਜਾ ਸੂਆ ਚਾਹੇ ਕੋਈ ਭਰਾ ਤੀਜਾ ਅੰਗਲੇ, ਠੀਕ ਆ ਜੀ।
ਤੀਜਾ ਮੰਨ ਲੈ, ਸਿਰਫ ਸਾਂਭੀ ਨਹੀਂ ਗਈ, ਚਾੜ ਥੋੜੀ ਲਿੱਸੀ ਰਹੀ ਆ।
ਤੇ ਸਮਾਂ ਹੀ ਸਮਾਂ ਜਿਹੜਾ ਕੋਈ ਅੱਠ ਦਸ ਕੁ ਦਿਨ ਹਜੇ ਲੈਂਦੀ ਆ।
ਹਫਤਾ ਦਸ ਦਿਨ ਇਹਦੇ ਰਹਿੰਦੇ ਆ ਜੀ ਅਜੇ।
ਆ ਥੋੜਾ ਜਿਹਾ ਚਲੋ ਨਾਰਮਲ ਕਹਿ ਦਈਏ ਵੀ ਉਹੋ ਜਿਹਾ ਭਾਅ ਪੜਤਾ ਕਰਦਾ ਜੇ ਅਗਲੇ ਸੇਰੇਪਣ ਦੇ ਵਿੱਚ ਆ। ਬਾਕੀ ਜਰਸੀ ਦਾ ਨਾ ਵੈਸੇ ਭਾਜੀ ਜ਼ਿਆਦਾ ਵੀ ਆਪਾਂ ਕਹੀਏ ਪੂਰੀਆਂ ਨਿੱਗਰ ਨੁੱਗਰ ਤਾਂ ਹੁੰਦੀਆਂ ਵੀ ਨਹੀਂ ਗੀਆਂ, ਨਾਰਮਲ ਇੰਨੀਆਂ ਕੀ ਹੁੰਦੀਆਂ ਵੈਸੇ।
ਹਾਂਜੀ ਹਾਂਜੀ, ਇੰਨੀਆਂ ਕੀ ਹੁੰਦੀਆਂ ਨਿੱਕੀਆਂ ਵੇਖੋ।
ਹਾਂ ਦੇਖੋ ਜੀ, ਠੀਕ ਆ।
ਉਹ ਇਹ ਨਾ ਵੱਜੀ ਰਹੀ ਇੱਕੇ ਥਾਂ ਤੇ ਕਿਸੇ ਉਹਨਾਂ ਥਾਂ
ਇੱਕ ਵਾਰੀ ਹੋਰ ਥੋੜਾ ਜਿਹਾ ਨੇੜੇ ਘੁਮਾ ਦਈਏ ਇਹਨੂੰ।
ਐਨ ਘੁਮਾ ਦੇ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਸੋ ਮੁੱਲ ਜਿਹੜਾ ਦੋਸਤੋ ਐਂਡ ਤੋਂ ਐਂਡ ਜਿਹੜਾ ਇੱਕੀ ਹਜ਼ਾਰ ਇਹਦਾ ਲੈ ਦੇ ਆ, ਪੰਜੀ ਹਜ਼ਾਰ ਡਿਮਾਂਡ ਆ। ਬਾਕੀ ਥੱਲੇ ਤੁਸੀਂ ਵੇਖ ਸਕਦੇ ਜੇ ਚਾਰੇ ਥਣ।
ਬਾਕੀ ਚੋਣ ਵਾਲੇ ਨੂੰ ਸੰਧੂ ਸਾਹਿਬ ਭਾ ਕਿਹੜਾ ਤੋਕੜਾਂ ਦਾ ਭਾਅ ਵਾ, ਚੋਣ ਵਾਲੇ ਦਸ ਗਿਆਰਾਂ ਕਿਲੋ ਦੁੱਧ ਬੜੀ ਆਰਾਮ ਨਾਲ ਦੇਈ ਜਾਣਾ ਨੇ।
ਬਿਲਕੁਲ ਜੀ, ਦਈ ਜਾਣਾ ਜੀ, ਦਈ ਜਾਣਾ ਬਿਲਕੁਲ।
ਹੂੰ ਥੱਲਿਓਂ ਭਾਂਡੇ ਭੁੰਡੇ ਦੀ ਬੜੀ ਖੁੱਲੀ ਆ, ਢਿੱਲਾਂ ਢੁੱਲਾਂ ਬੜੀਆਂ, ਚੱਡਾ ਚੰਗਾ ਮਾਰੂਗੀ।
ਆਹ ਦੇਖੋ ਜੀ, ਠੀਕ ਆ ਜੀ, ਸਹੀ ਹੈ ਜੀ। ਲਓ ਦੋਸਤੋ, ਇਹੋ ਜਿਹੇ ਪਸ਼ੂ ਚਲੋ ਆਪਾਂ ਕਿਸੇ ਵੀਰ ਦੀ ਗੱਲ ਨਹੀਂ ਕਰਦੇ ਕਿ ਕਈ ਵਾਰ ਕਿਸੇ ਵੀਰ ਦੀ ਪਰਚੇਜ ਮਹਿੰਗੀ ਹੁੰਦੀ ਆ ਤੇ ਖਰੀਦ ਆਟੋਮੈਟਿਕਲੀ ਉਹਨੂੰ ਕਿਤੇ ਨਾ ਕਿਤੇ ਵੱਧ ਕਰਨੀ ਪੈਂਦੀ ਹੈ। ਜੇਕਰ ਭਾਅ ਪੜਤੇ ਵਿੱਚ ਬਣਿਆ ਪਸ਼ੂ ਤਾਂ ਬਿਲਕੁਲ ਤੁਹਾਡੇ ਤੱਕ ਵੀ ਭਾਅ ਪੜਤੇ ਦੇ ਵਿੱਚ ਪਹੁੰਚ ਜਾਂਦਾ, ਠੀਕ ਆ।
ਹਾਂ
ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ, ਚਲੋ ਬਦਾਮੀ ਰੰਗ ਆ, ਫੇਸ ਕੁਆਲਿਟੀ ਆ ਵੇਖੋ, ਠੀਕ ਆ ਜੀ, ਛੋਟੀ ਬੂਥੀ ਦੇ ਵਿੱਚ, ਠੀਕ ਹੈ ਜੀ। ਤੇ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਹੋ ਗਈ ਹੈ।
ਬਿਲਕੁਲ ਜੀ, ਤਾਈਓ ਆਪਾਂ ਮੇਲਾ ਆਪਾਂ ਨੂੰ ਵੀ ਭਾਅ ਤੇ ਆਪਾਂ ਭਾਅ ਹੀ ਦੇਣਾ। ਬਾਕੀ ਚਲੋ ਉਹ ਤੇ ਆਂਦੇ ਬਾਰਾਂ ਕਿਲੋ ਦੁੱਧ ਗਿਆਰਾਂ ਬਾਰਾਂ ਚੋਂਦੇ ਆ, ਦਊਗੀ ਸੇਵਾ ਕਰੂਗੀ ਜੀ ਦਸ ਗਿਆਰਾਂ।
ਆ ਨਹੀਂ ਕੋਈ ਸੇਵਾ ਕਰੂਗਾ, ਵੇਖੋ ਜੀ ਕਰਮ ਵਾਲੀ ਨੇ ਕਿਤੇ ਦੁੱਧ ਲੈ ਕੇ ਕਿਤੇ ਜਾਣਾ ਕਿਤੇ।
ਬਾਕੀ ਜਰਸੀ ਗਾਂ ਗਰਮੀ ਵਾਲੀ ਵੀ ਆ, ਬਾਕੀ ਚਲੋ ਭਾਅ ਵੀ ਤੋਕੜਾਂ ਵਾਲਾ ਹੀ ਆ।
ਹਾਂ ਸਹੀ ਹੈ ਜੀ। ਲਓ ਵੀ ਇਹ ਇੱਕੀ ਹਜ਼ਾਰ ਦੀ ਮਿਲ ਜੂਗੀ, ਹਾਂ ਨਾ, ਠੀਕ ਆ ਜੀ।
ਮੈਂ ਸੱਜਣ
ਵੈੜ ਚੰਗੀ ਆ, ਸੋ ਪਹਿਲੀਆਂ ਦੇ ਵਿੱਚ ਦੋਸਤੋ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਸੋ ਇਹ ਅੱਜ ਟੋਟਲ ਦੋਸਤੋ ਤਿੰਨ ਨਾਗ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ,
ਹਾਂ ਜੀ, ਤਿੰਨ ਹੁਣ ਮੌਜੂਦਾ ਚਾਰ ਹੀ ਆਪਣਾ ਤੋਂ ਵੈੜ ਇੱਕ ਵੇਗੀ, ਬੜੀ ਚੰਗੀ ਵੈੜ ਚੌਕੀ ਦੀ।
ਠੀਕ ਆ ਜੀ। ਤੇ ਕੋਈ ਨੀ ਭਾਜੀ ਸਰਬਜੀਤ ਸਿੰਘ ਜੀ ਲਈ ਆਈਏ ਇਸੇ ਤਰ੍ਹਾਂ ਹੀ
ਹੁਣ ਇਸ ਤਰ੍ਹਾਂ ਹੀ ਮਾਲਕ ਦੀ ਕਿਰਪਾ ਚਾਹੀਦੀ ਆ, ਬਸ ਹੁਣ ਆਪਾਂ ਵਿਹਲੇ ਆ।
ਆਉਂਦੇ ਰਹੀਏ। ਮਾਲ ਤੁਹਾਡਾ ਚਲੋ ਸਾਫ ਸੁਥਰਾ ਹੋਵੇ, ਬਾਕੀ ਪੜਤਾ ਪੁੜਤਾ ਜਾਇਜ਼ ਹੁੰਦਾ ਆ, ਜਾਇਜ਼ ਹੁੰਦਾ ਜੀ।
ਮੈਂ ਨਾ ਇਤਨਾ ਬਾਕੀ ਆਪਣੇ ਭਾਅ ਪੜਤੇ ਆਪਣੇ ਜਾਇਜ਼ ਹੀ ਹੁੰਦੇ ਆ। ਬਾਕੀ ਚਲੋ ਗੁਰੂ ਰਾਮਦਾਸ ਦੀ ਕਿਰਪਾ, ਹੁਣ ਵਿਹਲੇ ਹੋ ਗਏ ਆਪਾਂ, ਕਣਕ ਕੁਣਕਾਂ ਬਿਜਲੀਆਂ ਭਰ ਲਈਆਂ, ਹੁਣ ਇਸੇ ਕੰਮ ਤੇ ਆ ਜੀ।
ਆ ਠੀਕ ਆ ਜੀ, ਬਹੁਤ ਵਧੀਆ।
ਹਾਂਜੀ
ਲਓ ਵੀ ਕਿਸਾਨ ਵੀਰੋ, ਇਹ ਅੱਜ ਨਾਗ ਸੀਗੇ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਤੀਆਂ ਨੇ ਆਪਾਂ, ਠੀਕ ਆ ਜੀ। ਮੱਝਾਂ ਦੋਵੇਂ ਬਹੁਤ ਚੰਗੀਆਂ ਨੇ। ਸੋ ਜਿਹੜੇ ਵੀਰ ਨੇ ਚਲੋ ਨਾਰਮਲ ਪੈਸੇ ਖਰਚ ਕਰਨੇ ਆ, ਇੱਕ ਸੱਤਰ ਹਜ਼ਾਰ ਦਾ ਨਾਗ ਜਿਹੜਾ ਤੁਹਾਨੂੰ ਦਿਖਾਇਆ, ਮੱਝ ਇਹ ਵੀ ਚੰਗੀ ਆ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਨਾਰਮਲ ਦਸ ਹਜ਼ਾਰਾਂ ਦਸ ਹਜ਼ਾਰਾਂ ਲੀਟਰ ਦੁੱਧ ਇਹਨੂੰ ਵੀ ਕੁਝ ਨਹੀਂ ਆਂਦਾ ਆ, ਤੇ ਆਰਾਮ ਨਾਲ ਚਵਾਈ ਜਾਣਾ।
ਹਾਂਜੀ ਹਾਂਜੀ, ਦਸ ਗਿਆਰਾਂ ਲੀਟਰ ਦੁੱਧ ਬਾਕੀ ਕੋਈ।
ਬਾਕੀ ਜਿਹੜੀ ਪਹਿਲੇ ਨੰਬਰ ਤੇ ਆ ਮੱਝ ਦਿਖਾਈ ਹੈ, ਵੱਡੀ ਆ, ਠੀਕ ਆ ਜੀ। ਸੋ ਵੱਡੀ ਮੱਝ ਆ, ਚੌੜਾ ਪਿੱਠ ਪੂੜਾ, ਫੁੱਲ ਰਾਜੀ ਆ, ਮਗਰ ਵੀ ਕੱਟੀ ਆ। ਸੋ ਵੇਖ ਕੇ ਦਿੱਖ ਦੁੱਖ ਤੋਂ ਸਾਰੇ ਭਰਾਵਾਂ ਨੂੰ ਸਮਝ ਆਈ ਜਾਣੀ ਆ ਵੀ ਸ਼ੈ ਕੀ ਆ।
ਹਾਂਜੀ,
ਤੇ ਬਾਕੀ ਥਣ ਥੁਣ ਵੀ ਕਰਮਾਂ ਵਾਲੀ ਨੂੰ ਬਹੁਤ ਖੂਬਸੂਰਤ ਲੱਗਾ, ਤੇ ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਚੀਜ਼ ਤੋਂ ਦੋਸਤੋ ਆਪ ਦੱਸੂਗੀ ਵੀ ਹੈ ਜਾਂ ਕੋਈ ਸ਼ੈ ਆ। ਵੇਖੋ ਠੀਕ ਹੈ ਜੀ। ਸੋ ਵੰਡ ਵਿਰਲ ਵੇਖੋ, ਇੱਕੋ ਜਿਹਾ ਥਣ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਬਰਾਬਰ, ਤੇ ਮਗਰ ਵੀ ਕੱਟੀ ਆ। ਠੀਕ ਹੈ ਜੀ, ਕੋਈ ਭਰਾ ਚੰਗੀ ਸ਼ੌਂਕ ਨਾਲ ਸਾਂਭ ਲੈਂਦਾ।
ਚਵਾਈ ਚੂਈ ਬੜੀ ਲੱਗੀ ਆ, ਮੋਗਾ ਹੀ ਆ ਚਵਾਈ ਵੀ ਆ, ਥਣ ਮੁੱਠੀ ਤਰ੍ਹਾਂ ਦਾ।
ਬਾਕੀ ਵੀਰ ਚਵਾਈ ਦੱਸੀ ਜਾਂਦਾ ਤਾਂ ਨਹੀਂ ਦੱਸੀ ਜਾਂਦਾ ਵੀ ਚਵਾਈ ਕਿਹੋ ਜਿਹੀ ਹੋਊਗੀ।
ਹਾਂਜੀ ਹਾਂਜੀ, ਥਣ ਚਵਾਈ ਬਾਕੀ ਕੱਟੀ ਵੀ ਉਹਨਾਂ ਟੀਕੇ ਟੀਕਾ ਚੰਗਾ ਭਰਾਇਆ ਮਗਲਾ।
ਆ ਮਗਰ ਮੈਨੂੰ ਤਾਂ ਬਲੈਕ ਹੀ ਕੱਟੀ ਆ, ਕੋਈ ਪੂਛ ਤੇ ਆ ਮਗਰ ਵਾਲ ਵਾਈਟ ਆ।
ਹਾਂਜੀ ਹਾਂਜੀ, ਬਲੈਕ। ਹਾਂਜੀ, ਮਾੜੇ ਜਿਹੇ ਮੈਂ।
ਲਓ ਵੀ ਭਰਾਵੋ, ਇਹ ਅੱਜ ਨਗ ਨੇ ਵੀਰ ਸਰਬਜੀਤ ਸਿੰਘ ਉਹਨਾਂ ਦੇ ਕੋਲ। ਤੇ ਇੱਕ ਆਪਣੇ ਨੰਬਰ ਵੀਰ ਜੀ ਕਰ ਦਈਏ ਸਾਂਝੇ।
ਨੰਬਰ ਸਤਾਨਵੇਂ ਸੱਤ ਤਿਰਾਨਵੇਂ ਤੇਈ ਦੋ ਬਿਆਸੀ ਜੀ।
ਠੀਕ ਹੈ ਜੀ।
ਹਾਂਜੀ, ਇੱਕ ਹੋਰ ਲਿਖ ਲਓ, ਤਿਹੱਤਰ ਚਾਰ ਛਿਹੱਤਰ ਸਤਾਈ ਛੇ ਛਪੰਜਾ।
ਇੱਕੋ ਨੰਬਰ ਵੀਰ ਜੀ ਚੱਲਦਾ ਆਪਣੇ ਕੋਲ। ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਸਨ ਵੀਰ ਸਰਬਜੀਤ ਸਿੰਘ ਪਿੰਡ ਸ਼ਕਰੀ ਤੋਂ। ਸੋ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।